ਜੀ, ਅੱਜ ਲਾਸਟ ਡੇ ਆ ਅ, ਸਾਰੇ ਪੰਜਾਬ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਆ, ਉਸ ਦੇ ਸੰਬੰਧ ਵਿੱਚ ਆਪਣੇ ਜਿਹੜੇ ਕੈਂਡੀਡੇਟ ਸਾਹਿਬਾਨ ਆ, ਉਹਨਾਂ ਨੂੰ ਅ, ਹੌਸਲਾ ਦੇਣ ਵਾਸਤੇ ਅੱਜ ਇੱਥੇ ਮੈਂ ਅ, ਨਵਾਂ ਸ਼ਹਿਰ ਦੀ ਕਚਹਿਰੀਆਂ 'ਚ ਪਹੁੰਚਿਆ ਔਰ ਇੱਕ ਵਾਰੀ ਜਿਹੜੇ ਰਿਟਰਨਿੰਗ ਆਫੀਸਰ ਆ, ਜਿਹੜੇ ਕਿ ਅ, ਨਵਾਂ ਸ਼ਹਿਰ ਦੇ ਐਸਡੀਐਮ ਵੀ ਨੇ, ਔਰ ਏਡੀਸੀ ਸਾਹਿਬ ਨੂੰ ਹਾਲੇ ਮੈਂ ਮਿਲ ਨਹੀਂ ਸਕਿਆ, ਪਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੈਂ ਬੇਨਤੀ ਵੀ ਕਰਨ ਆਇਆ ਸੀ ਕਿ ਅ, ਜਿਹੜੇ ਵੀ ਕੈਂਡੀਡੇਟ ਸਾਹਿਬਾਨ ਨੇ, ਭਾਵੇਂ ਕਿਸੇ ਵੀ ਪਾਰਟੀ ਦੇ ਨੇ, ਕਾਂਗਰਸ ਦੇ ਨੇ, ਰੂਲਿੰਗ ਗਵਰਨਮੈਂਟ ਦੇ ਨੇ, ਅਕਾਲੀ ਦਲ ਦੇ ਨੇ ਜਾਂ ਕਿਸੇ ਵੀ ਪਾਰਟੀ ਦੇ ਨੇ, ਅ, ਸਾਰਿਆਂ ਨੂੰ ਇੱਕ ਲਿਵਿੰਗ ਲੈਵਲ ਪਲੇਇੰਗ ਫੀਲਡ ਮਿਲਣਾ ਚਾਹੀਦਾ। ਅ, ਕਿਸੇ ਨੂੰ ਵੀ ਇਹ ਨਹੀਂ ਮਹਿਸੂਸ ਹੋਣਾ ਚਾਹੀਦਾ ਕਿ ਉਹਨਾਂ ਨਾਲ ਕਿਸੇ ਤਰੀਕੇ ਦਾ ਜਿਹੜੇ ਪਾਰਸ਼ੈਲਿਟੀ ਹੋ ਰਹੀ ਹੈ, ਧੱਕਾ ਹੋ ਰਿਹਾ। ਔਰ ਇੱਕ ਗੱਲ ਮੈਂ ਇਹਦੇ ਨਾਲ ਨਾਲ ਕਰਨੀ ਚਾਹੂੰਗਾ ਕਿ ਹੁਣ ਤੱਕ ਜਿੰਨਾ ਵੀ ਪ੍ਰੋਸੈਸ ਫੋਲੋ ਹੋਇਆ, ਅ, ਬਾਕੀ ਜ਼ਿਲ੍ਹਿਆਂ ਦਾ ਤਾਂ ਮੈਂ ਕਹਿ ਨਹੀਂ ਸਕਦਾ ਜਾਂ ਸਬ ਡਿਵੀਜ਼ਨਸ the, but ਸਾਡੀ ਨਵਾਂ ਸ਼ਹਿਰ ਸਬ ਡਿਵੀਜ਼ਨ ਵਿੱਚ ਹੁਣ ਤੱਕ ਬੜਾ ਹੁਣ ਤੱਕ ਫੇਅਰ ਫੇਅਰ ਐਂਡ ਫ੍ਰੀ ਕੰਮ ਜਿਹੜਾ ਚੱਲਿਆ। ਔਰ ਅ, ਇਹੀ ਮੇਰੀ ਅ, ਪ੍ਰਸ਼ਾਸਨ ਨੂੰ ਅਪੀਲ ਰਹੂਗੀ ਕਿ ਆਉਣ ਵਾਲੇ ਸਮੇਂ 'ਚ ਵੀ ਇਹਨੂੰ ਵਿਦ ਆਲ ਫੇਅਰਨੈਸ ਜਿਹੜਾ ਇਸੇ ਤਰੀਕੇ ਨਾਲ ਇਹ ਕਰਾਇਆ ਜਾਵੇ, ਤਾਂ ਕਿ ਜੋ ਲੋਕੀ ਆਪਣਾ ਬੇਝਿਜਕ ਆਪਣਾ ਮਤਦਾਨ ਕਰ ਸਕੇ ਔਰ ਇੱਕ ਵਧੀਆ ਇੱਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਆਪਣੀ ਚੁਣ ਕੇ ਭੇਜ ਸਕਣ, ਤਾਂ ਕਿ ਸਾਡੇ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਆ, ਵੱਖ-ਵੱਖ ਪਿੰਡਾਂ ਦੀ ਪੰਚਾਇਤਾਂ ਨਾਲ ਰਲ ਕੇ ਉਹ ਕਰਾ ਸਕਣ, ਕਿਉਂਕਿ ਜਿਹੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਹੈ, ਇੱਕ ਬੜੀ ਇਹ ਇਹਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੁੰਦੀ ਹੈ। ਕਈ ਵਾਰੀ ਕਈ ਲੋਕੀ ਸਮਝਦੇ ਕਿ ਇਹਦੀ ਕੋਈ ਇੰਪੋਰਟੈਂਸ ਨਹੀਂ। ਮੈਂ ਸਮਝਦਾ ਕਿ ਉਹ ਇਸ ਗੱਲ ਨਾਲ ਪੂਰੇ ਵਾਕਿਫ ਨਹੀਂ ਜਾਂ ਇਨ ਡੈਪਥ ਉਹਨਾਂ ਨੂੰ ਇਸ ਗੱਲ ਦੀ ਨੌਲੇਜ ਨਹੀਂ, ਬਟ ਜਦ ਆਪਾਂ ਪੰਚਾਇਤੀ ਰਾਜ ਸਿਸਟਮ ਨੂੰ ਦੇਖੀਏ ਤਾਂ ਇਹ ਵੀ ਇੱਕ ਉਹਦਾ ਬਹੁਤ ਮੇਜਰ ਪਾਰਟ ਆ। ਔਰ ਜਿੰਨੇ ਵੀ ਗਵਰਨਮੈਂਟ ਆਫ ਇੰਡੀਆ ਦੇ ਜਿਹੜੀ ਫੰਡਸ ਆਉਂਦੇ ਆ, ਗ੍ਰਾਂਟਸ ਆਉਂਦੀਆਂ, ਉਹਦਾ ਇੱਕ ਬੜਾ ਹਿੱਸਾ ਜ਼ਿਲ੍ਹਾ ਪ੍ਰੀਸ਼ਦ ਔਰ ਪੰਚਾਇਤ ਸਮਿਤੀ ਨੂੰ ਵੀ ਆਉਂਦਾ। ਔਰ ਅੱਗੇ ਅ, ਜਿਹੜੇ ਮੈਂਬਰ ਚੁਣ ਕੇ ਹੁਣ ਜਾਊਗੇ, ਇਹ ਅਗਾਂਹ ਡਿਸਾਈਡ ਕਰੂਗੇ ਕਿ ਉਹਦੀ ਯੂਟਿਲਾਈਜੇਸ਼ਨ ਕਿਸ ਤਰੀਕੇ ਨਾਲ ਹੋਣੀ ਔਰ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਸਕੀਮਸ ਜਿਹੜੀਆਂ ਆ ਰਹੀਆਂ, ਉਹਨੂੰ ਕਿਸ ਤਰੀਕੇ ਨਾਲ ਅ, ਪੰਚਾਇਤ ਲੈਵਲ ਤੇ ਉਹਨੂੰ ਇੰਪਲੀਮੈਂਟ ਜਿਹੜਾ ਪੰਚਾਇਤਾਂ ਨਾਲ ਰਲ ਕੇ ਉਹ ਕਰੂਗੇ।
ਮੀਟਿੰਗ ਦੇ ਦੌਰ ਜਾਰੀ ਹੈ ਲਗਾਤਾਰ, ਕਿਸ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਹੋ ਤੁਸੀਂ?
ਦੇਖੋ, ਸਭ ਤੋਂ ਬੜਾ ਮੁੱਦਾ ਤਾਂ ਜੀ ਇਸ ਟਾਈਮ ਤੇ ਜਿਹੜਾ ਪੰਜਾਬ ਆ, ਪੰਜਾਬ ਵਿੱਚ ਮੈਂ ਸਮਝਦਾ ਲਾਅ ਐਂਡ ਆਰਡਰ ਦਾ ਸਭ ਤੋਂ ਬੜਾ ਮੁੱਦਾ ਜੀ। ਦੇਖੋ, ਅਨਫੋਰਚੂਨੇਟਲੀ ਜਿਹੜੀ ਰੂਲਿੰਗ ਗਵਰਨਮੈਂਟ ਆ, ਫॉर ਸਮ ਮੈਟਰ ਉਹ ਲਾਅ ਐਂਡ ਆਰਡਰ ਨੂੰ ਕੰਟੇਨ ਕਰਨ ਵਾਸਤੇ ਉਹ ਫੇਲ ਹੋਈ ਹੈ। ਦੇਖੋ, ਅ, ਨਵਾਂ ਸ਼ਹਿਰ ਡਿਸਟ੍ਰਿਕਟ ਵਿੱਚ ਪਹਿਲਾਂ ਇਹੋ ਜਿਹੀ ਕੋਈ ਗੱਲ ਸੁਣੀ ਨਹੀਂ ਸੀ ਕਿ ਜੀ ਇੱਥੇ ਗੋਲੀ ਚੱਲ ਗਈ, ਬੰਦਾ ਮਰ ਗਿਆ। ਇਹ ਗੱਲਾਂ ਪੰਜਾਬ 'ਚ ਪਹਿਲੇ ਸਮੇਂ 'ਚ ਵੀ ਹੁੰਦੀਆਂ ਰਹੀਆਂ, ਪਰ ਉਹ ਜ਼ਿਆਦਾ ਮਾਲਵੇ ਮਾਝੇ ਵਿੱਚ ਇਹ ਗੱਲਾਂ ਜਿਹੜੀਆਂ ਤਰਨ ਤਾਰਨ ਸਾਈਡ ਜਾਂ ਖਡੂਰ ਸਾਹਿਬ ਸਾਈਡ, ਉਸ ਸਾਈਡ ਤੋਂ ਇਹ ਸੁਣਨ ਨੂੰ ਆਉਂਦਾ ਸੀ। ਬਟ ਅਨਫੋਰਚੂਨੇਟਲੀ ਪਿਛਲੇ ਦਿਨਾਂ 'ਚ ਅ, ਤੁਹਾਡੇ ਧਿਆਨ 'ਚ ਆ, ਤੁਸੀਂ ਪ੍ਰੈਸ ਤੋਂ ਬੈਠੇ ਇੱਥੇ ਆਏ ਹੋਏ ਹੋ।
ਤਾਂ ਬਲਾਚੌਰ 'ਚ ਵੀ ਇਨਸੀਡੈਂਟ ਅੱਜ ਤੋਂ ਕੁਝ ਹਫ਼ਤੇ ਪਹਿਲਾਂ ਹੋਇਆ, ਮਹੀਨੇ ਪਹਿਲਾਂ ਹੋਇਆ। ਬੰਗੇ 'ਚ ਜਿਹੜਾ ਕੰਮ ਹੋਇਆ ਸੀ, ਬਿਲਕੁਲ ਅ, ਜਦੋਂ ਸਿੱਧੂ ਮੂਸੇਵਾਲਾ ਜਿਹੜਾ ਹੋਇਆ ਸੀ ਇਨਸੀਡੈਂਟ, ਕਾਂਡ ਹੋਇਆ ਸੀ, ਸਿਮਿਲਰ ਸਰਕਮਸਟੈਂਸਸ ਵਿੱਚ ਅ, ਗੱਡੀਆਂ 'ਚੋਂ ਉਤਰ ਕੇ ਗੋਲੀਆਂ ਮਾਰ ਕੇ ਜਿਹੜੀ ਇੱਕ ਬੱਚੇ ਦੀ ਹੱਤਿਆ, ਇੱਕ ਬੰਦੇ ਨੌਜਵਾਨ ਦੀ ਹੱਤਿਆ ਹੋ ਗਈ, ਬਾਕੀ ਕ੍ਰਿਟੀਕਲ ਆ। ਔਰ ਸੇਮ ਸਿਮਿਲਰ ਇਨਸੀਡੈਂਟ ਨਵੇਂ ਸ਼ਹਿਰ ਪੰਡੋਰੇ ਮੱਲੇ ਵੀ ਗੋਲੀ ਚੱਲਣ ਦਾ ਹੋਇਆ। ਦੇਖੋ, ਅਫਸੋਸ ਦੀ ਗੱਲ ਆ, ਹੁਣ ਤੱਕ ਜਿਹੜੇ ਇਦਾਂ ਦੇ ਜਿਹੜੇ ਕ੍ਰਿਮੀਨਲਸ ਆ, ਜਿਹੜਾ ਇਹ ਕੰਮ ਕਰ ਰਹੇ ਆ, ਉਹ ਹੁਣ ਤੱਕ ਕੋਈ ਵੀ ਅਰੈਸਟ ਨਹੀਂ ਹੋ ਸਕੀ ਉਹਦੇ ਵਿੱਚ। ਔਰ ਅੱਜ ਦੀ ਜੇ ਤੁਸੀਂ ਟ੍ਰਿਬਿਊਨ ਦੀ ਅਖਬਾਰ ਵੀ ਪੜ੍ਹੋ ਤਾਂ ਪੰਜਾਬ ਦੀ ਲਗਭਗ ਦੋ ਪਰਸੈਂਟ ਪੋਪੂਲੇਸ਼ਨ ਕੋਲ ਜਿਹੜਾ ਇਸ ਟਾਈਮ ਤੇ ਫਾਇਰ ਫਾਇਰ ਆਰਮਸ ਦਾ ਜਿਹੜਾ ਉਹ ਦੱਸ ਰਹੇ ਕਿ ਇੰਨੇ ਫਾਇਰ ਆਰਮਸ ਪੰਜਾਬ ਵਿੱਚ ਜਿਹੜੇ ਆਲਰੇਡੀ ਲਾਇਸੈਂਸ ਇਸ਼ੂ ਹੋਏ ਹੋਏ ਆ, ਕਿੰਨੇ ਲੱਖ ਇਸ਼ੂ ਹੋਏ ਹੋਏ ਆ। ਸੋ ਇੱਕ ਬੜਾ ਇਹ ਸੀਰੀਅਸ ਮੈਟਰ ਆ। ਔਰ ਦੇਖੋ, ਬੰਦਾ ਭੁੱਖਾ ਰਹਿ ਕੇ ਤਾਂ ਗੁਜ਼ਾਰਾ ਕਰ ਲੋ, ਪਰ ਜੇ ਲਾਅ ਐਂਡ ਆਰਡਰ ਦੀ ਜੇ ਕਿਤੇ ਕਮੀ ਆ ਤਾਂ ਮੈਂ ਸਮਝਦਾ ਇਹ ਬਹੁਤ ਬੜੀ ਕਮੀ ਆ, ਕਿਉਂਕਿ ਸਭ ਤੋਂ ਪਹਿਲਾਂ ਬੰਦੇ ਨੂੰ ਆਪਣੀ ਜਾਨ, ਆਪਣੇ ਨਿਆਣਿਆਂ ਦੀ ਜਾਨ, ਆਪਣੇ ਬਜ਼ੁਰਗਾਂ ਦੀ, ਲਵਡ ਵਨਸ ਦੀ ਜਾਨ ਦੀ ਫਿਕਰ ਆ, ਔਰ ਉਸ ਤੋਂ ਬਾਅਦ ਬਾਕੀ ਸਾਰੀ ਗੱਲਾਂ। ਔਰ ਉਸ ਤੋਂ ਬਾਅਦ ਜਿਹੜਾ ਸਭ ਤੋਂ ਬੜਾ ਜਿਹੜਾ ਮੈਂ ਸਮਝਦਾ ਮੁੱਦਾ ਜਿਹੜਾ ਹੈ, ਉਹ ਡਿਵੈਲਪਮੈਂਟ ਦਾ। ਅੱਜ ਚਾਰ ਸਾਲ ਲਗਭਗ ਸਰਕਾਰ ਨੂੰ, ਪੰਜਾਬ ਸਰਕਾਰ ਵਿੱਚ ਆਮ ਆਦਮੀ ਪਾਰਟੀ ਦੇ ਹੋ ਚੁੱਕੇ ਆ। ਅਨਫੋਰਚੂਨੇਟਲੀ ਪਿਛਲੇ ਚਾਰ ਸਾਲਾਂ 'ਚ ਇਹ ਕਿਸੇ ਨੂੰ ਵੀ, ਕਿਸੇ ਪੰਚਾਇਤ ਨੂੰ ਇਹ ਗ੍ਰਾਂਟ ਨਹੀਂ ਦੇ ਸਕੇ। ਹੁਣ ਇਲੈਕਸ਼ਨ ਤੋਂ ਪਹਿਲਾਂ ਥੋੜਾ ਜਿਹਾ ਲੋਕਾਂ 'ਚ, ਕਿਉਂਕਿ ਪਤਾ ਸੀ ਕਿ ਲੋਕਾਂ ਨੇ ਹੁਣ ਸਾਨੂੰ ਅ, ਅ, ਸਵਾਲ ਕਰਨੇ ਆ, ਅ, ਜਵਾਬ ਪੁੱਛਣੇ ਆ, ਤਾਂ ਉਹਨਾਂ ਨੇ ਇਹ ਥੋੜਾ ਜਿਹਾ ਗ੍ਰਾਂਟਾਂ ਦਾ ਚੈੱਕ ਦੇਣ ਦਾ ਸਿਲਸਿਲਾ ਸ਼ੁਰੂ ਕੀਤਾ। ਔਰ ਉਹ ਹਾਲੇ ਤਾਂ ਪੈਸੇ ਹਾਲੇ ਖਾਤਿਆਂ 'ਚ ਪਤਾ ਨਹੀਂ ਬੈਂਕ 'ਚੋਂ ਹਾਲੇ ਕ੍ਰੈਡਿਟ ਵੀ ਹੋਏ ਹੋਊਗੇ ਖਾਤਿਆਂ 'ਚ ਜਾਂ ਨਹੀਂ ਹੋਏ ਹੋਊਗੇ, ਤਾਂ ਇਹ ਦੱਸ ਸਕਦੇ, ਪਰ ਗਰਾਊਂਡ ਤੇ ਬਿਲਕੁਲ ਨਹੀਂ ਲੱਗਿਆ। ਪਿਛਲੇ ਚਾਰ ਸਾਲਾਂ 'ਚ ਕੋਈ ਵੀ ਪੈਸਾ ਜ਼ਮੀਨੀ ਸਤਰ ਤੇ ਨਹੀਂ ਲੱਗਿਆ, ਸਿਰਫ ਹਵਾ 'ਚ ਗੱਲਾਂ ਹੋਈਆਂ। ਔਰ ਜਿਹੜੀ ਨੌਕਰੀਆਂ ਦੀ ਗੱਲਾਂ ਕਰਦੇ ਆ, ਅੱਜ ਬਦਕਿਸਮਤੀ ਨਾਲ ਜਿਹੜੇ ਪੰਜਾਬ ਦੇ ਜਿਹੜੇ ਇਹਨਾਂ ਦੇ ਹਾਕਮ ਆ, ਜਿਹੜੇ ਦਿੱਲੀਓਂ ਵਿਹਲੇ ਹੋ ਕੇ ਇੱਥੇ ਆ ਕੇ ਬੈਠੇ ਹੋਏ ਆ, ਜੇ ਤੁਸੀਂ ਰਿਕਾਰਡ ਕਰਕੇ ਕੱਢ ਕੇ ਦੇਖੋ, ਜੇ ਵਾਈਟ ਪੇਪਰ ਉਸ ਤੇ ਜਾਰੀ ਹੋਵੇ ਤਾਂ ਉਹਦੇ 'ਚ ਤੁਹਾਨੂੰ ਰਿਕਾਰਡ 'ਚੋਂ ਪਤਾ ਚੱਲੂਗਾ, ਪੰਜਾਬ ਦੇ ਬੱਚਿਆਂ ਨੂੰ ਪ੍ਰੈਫਰੈਂਸ ਉਨੀ ਨਹੀਂ ਦਿੱਤੀ ਗਈ ਜਿੰਨੇ ਬਾਹਰਲੇ ਸੂਬਿਆਂ ਦੇ ਬੱਚਿਆਂ ਨੂੰ ਨੌਕਰੀ ਮਿਲੀ ਹੈ। ਹਿਮਾਚਲ ਵਿੱਚ ਪਾਲਿਸੀ ਆ, ਉੱਥੇ ਡੋਮਿਸਾਈਲ ਨੂੰ ਹੀ ਪ੍ਰੈਫਰੈਂਸ ਮਿਲਦੀ ਹੈ, ਬਾਹਰਲੇ ਬੱਚਿਆਂ ਨੂੰ ਨਹੀਂ ਮਿਲਦੀ। ਪੰਜਾਬ ਵਿੱਚ ਵੀ ਇਹਨਾਂ ਨੂੰ ਉਸ ਉਸ ਉਸੀ ਕੰਮ ਤੇ ਇਹਨਾਂ ਨੂੰ ਫੋਕਸ ਕਰਨ ਦੀ ਲੋੜ ਹੈ ਕਿ ਡੋਮਿਸਾਈਲ ਨੂੰ ਪ੍ਰੈਫਰੈਂਸ ਦਿੱਤੀ ਦਿੱਤੀ ਜਾਣ। ਇਹ ਨੌਕਰੀਆਂ ਗਿਣਾਉਂਦੇ, ਨੌਕਰੀ ਸਾਨੂੰ ਦੱਸਣ ਤਾਂ ਸਹੀ ਕਿੱਥੇ ਦਿੱਤੀ ਆ। ਸਾਡੇ ਜ਼ਿਲ੍ਹੇ 'ਚ ਤਾਂ ਕੋਈ ਨਹੀਂ ਦੇ ਸਾਨੂੰ ਦੇ ਸਕਦਾ। ਔਰ ਜਿਹੜੀਆਂ ਪਹਿਲਾਂ ਨੌਕਰੀਆਂ ਪਟਵਾਰੀ ਆਏ ਸੀਗੇ, ਜਿਹੜੇ ਕਿ ਕਾਂਗਰਸ ਦੇ ਟਾਈਮ ਤੇ ਭਰਤੀ ਹੋਏ ਹੋਏ ਸੀਗੇ, ਦੋ ਸਾਲ ਦੀ ਉਹਨਾਂ ਦੀ ਟ੍ਰੇਨਿੰਗ ਕੰਪਲਸਰੀ ਸੀਗੀ। ਜਦੋਂ ਉਹਨਾਂ ਦੀ ਟ੍ਰੇਨਿੰਗ ਟ੍ਰੇਨਿੰਗ ਮੁੱਕੀ ਆ ਜੁਆਇਨ ਹੋਣ ਤੋਂ ਬਾਅਦ, ਕਿਉਂਕਿ ਕੁਝ ਇਹਨਾਂ ਦੇ ਟਾਈਮ ਤੇ ਵੀ ਆਏ ਆ, ਕੁਝ ਕਾਂਗਰਸ ਵੇਲੇ ਵੀ ਆਏ ਆ। ਉਹ ਬੰਦੇ ਵੀ ਹੁਣ ਕੰਮ ਕਰ ਰਹੇ ਆ, ਉਹ ਵੀ ਹਲੇ ਅ, ਉਹਨੇ ਫੁੱਲ ਹਲੇ ਨਹੀਂ ਟ੍ਰੇਨ ਹੋ ਸਕੇ। ਉਹਨਾਂ ਨਾਲ ਵੀ ਜਿਹੜੇ ਰਿਟਾਇਰਡ ਬੰਦੇ ਉਹ ਵੱਧ ਕੰਮ ਕਰ ਰਹੇ ਆ। ਸੋ ਕਿਤੇ ਨਾ ਕਿਤੇ ਅੱਜ ਕਚਹਿਰੀਆਂ 'ਚ ਖੜੇ ਆ। ਕਰਪਸ਼ਨ ਦਾ ਬਹੁਤ ਬੜਾ ਮੁੱਦਾ ਸੀਗਾ। ਅੱਜ ਕਰਪਸ਼ਨ ਤੇ ਵੀ ਜਿਹੜੀ ਪਾਰਟੀ ਪੂਰੀ ਤਰ੍ਹਾਂ ਫੇਲ ਹੋ ਜਿਹੜੀ ਹੋਈ ਹੈ ਚਾਰ ਸਾਲਾਂ 'ਚ, ਲੋਕਾਂ ਨੂੰ ਪਤਾ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਹਰ ਇੱਕ ਬੰਦਾ ਜਿਹੜਾ ਕਚਹਿਰੀ ਆਂਦਾ, ਸੁੱਕਾ ਕੋਈ ਨਹੀਂ ਵਾਪਸ ਮੁੜ ਕੇ ਜਾਂਦਾ। ਜਦ ਤੱਕ ਕਿਸੇ ਦੀ ਸੇਵਾ ਨਾ ਹੋਈ ਹੋਏ, ਉਹਦਾ ਕੰਮ ਨਹੀਂ ਸਿਰੇ ਚੜਦਾ। ਸੋ ਇਹ ਸਾਰੇ ਮੁੱਦੇ ਆ। ਬਾਕੀ ਇਲੈਕਸ਼ਨ ਚੱਲੂਗੀ, ਸਾਰੇ ਮੁੱਦੇ ਤੁਹਾਡੇ ਧਿਆਨ 'ਚ ਹੋਰ ਲਿਆਵਾਂਗੇ।
ਠੀਕ ਹੈ ਸਰ।